ਬਹੁਤ ਹੀ ਸਤਿਕਾਰਯੋਗ ਸਾਥੀਓ, ਮੈਂ ਤੁਹਾਡਾ ਆਪਣਾ ਰਾਜਵਿੰਦਰ ਸਿੰਘ KHATRIWALA। ਪਿਛਲੀਆਂ ਵੀਡੀਓ ਦੇ ਵਿੱਚ ਆਪਾਂ ਨੇ ਸੰਵਿਧਾਨ ਬਾਰੇ ਅਤੇ ਸੰਵਿਧਾਨ ਸਭਾ ਬਾਰੇ ਜਾਣਕਾਰੀ ਸਾਂਝੀ ਕੀਤੀ ਸੀ। ਉਸੇ ਲੜੀ ਦੇ ਤਹਿਤ ਮੇਰਾ ਅਗਲਾ ਸਵਾਲ ਹੈ, ਮੌਲਿਕ ਅਧਿਕਾਰਾਂ, ਘੱਟ ਗਿਣਤੀਆਂ ਅਤੇ ਕਬਾਇਲੀ ਅਤੇ ਬਾਹਰ ਕੀਤੇ ਖੇਤਰਾਂ ਬਾਰੇ ਸਲਾਹਕਾਰ ਕਮੇਟੀ ਦੇ ਪ੍ਰਧਾਨ ਕੌਣ ਸਨ? ਸਰਦਾਰ ਵੱਲਭ ਭਾਈ ਪਟੇਲ ਜੀ। ਮੇਰਾ ਅਗਲਾ ਪ੍ਰਸ਼ਨ, ਸੰਵਿਧਾਨ ਸਭਾ ਦੀ ਰਾਸ਼ਟਰੀ ਝੰਡੇ ਸੰਬੰਧੀ ਕਮੇਟੀ ਦਾ ਪ੍ਰਧਾਨ ਕੌਣ ਸੀ? ਸੰਵਿਧਾਨ ਸਭਾ ਦੀ ਰਾਸ਼ਟਰੀ ਝੰਡੇ ਸੰਬੰਧੀ ਕਮੇਟੀ ਦਾ ਪ੍ਰਧਾਨ ਕੌਣ ਸੀ? JB Kripalani. ਮੇਰਾ ਅਗਲਾ ਪ੍ਰਸ਼ਨ, ਸੰਵਿਧਾਨ ਦਾ ਖਰੜਾ ਪਹਿਲੀ ਵਾਰ ਸੰਵਿਧਾਨ ਸਭਾ ਕੋਲ ਕਦੋਂ ਪੇਸ਼ ਕੀਤਾ ਗਿਆ? ਇਹ ਪੇਸ਼ ਕੀਤਾ ਗਿਆ ਸੀਗਾ 21 ਫਰਵਰੀ 1948 ਈਸਵੀ ਨੂੰ। ਸੰਵਿਧਾਨ ਸਭਾ ਵਿੱਚ ਸੰਵਿਧਾਨ ਦੇ ਪਹਿਲੇ ਖਰੜੇ ਉੱਤੇ ਕਿੰਨੇ ਦਿਨ ਚਰਚਾ ਹੋਈ? 5 ਦਿਨ। ਸੰਵਿਧਾਨ ਸਭਾ ਵਿੱਚ ਸੰਵਿਧਾਨ ਦੇ ਖਰੜੇ ਉੱਤੇ ਦੂਜੀ ਵਾਰ ਕਦੋਂ ਚਰਚਾ ਸ਼ੁਰੂ ਹੋਈ? 15 ਨਵੰਬਰ 1948 ਈਸਵੀ ਨੂੰ। ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਝੰਡਾ ਕਦੋਂ ਸਵੀਕਾਰ ਕੀਤਾ ਗਿਆ? ਸੰਵਿਧਾਨ ਸਭਾ ਦੁਆਰਾ ਰਾਸ਼ਟਰੀ ਝੰਡਾ ਕਦੋਂ ਸਵੀਕਾਰ ਕੀਤਾ ਗਿਆ? 22 ਜੁਲਾਈ 1947 ਈਸਵੀ ਨੂੰ। ਕਿਸ ਰਿਆਸਤ ਦੇ ਨੁਮਾਇੰਦੇ ਨੇ ਸੰਵਿਧਾਨ ਸਭਾ ਵਿੱਚ ਹਿੱਸਾ ਨਹੀਂ ਲਿਆ ਸੀ? ਮੇਰਾ ਪ੍ਰਸ਼ਨ ਹੈ, ਕਿਸ ਰਿਆਸਤ ਦੇ ਨੁਮਾਇੰਦੇ ਨੇ ਸੰਵਿਧਾਨ ਸਭਾ ਵਿੱਚ ਹਿੱਸਾ ਨਹੀਂ ਲਿਆ ਸੀ? ਉਸ ਰਿਆਸਤ ਦਾ ਨਾਮ ਹੈ ਹੈਦਰਾਬਾਦ। ਭਾਰਤ ਰਤਨ ਡਾਕਟਰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੂੰ ਕਿਸ ਪ੍ਰੈਜ਼ੀਡੈਂਸੀ ਤੋਂ ਚੁਣਿਆ ਗਿਆ ਸੀ? ਪੱਛਮੀ ਬੰਗਾਲ। ਸੰਵਿਧਾਨ ਦੇ ਖਰੜੇ ਉੱਤੇ ਕੁੱਲ ਕਿੰਨੇ ਦਿਨ ਚਰਚਾ ਹੋਈ? ਸੰਵਿਧਾਨ ਦੇ ਖਰੜੇ ਉੱਤੇ ਕੁੱਲ ਕਿੰਨੇ ਦਿਨ ਚਰਚਾ ਹੋਈ? ਇਹ ਦਿਨਾਂ ਦੀ ਗਿਣਤੀ ਸੀ 114 ਦਿਨ। ਸੰਵਿਧਾਨ ਸਭਾ ਦੇ ਮੈਂਬਰਾਂ ਨੇ ਕਿੰਨੇ ਦੇਸ਼ਾਂ ਦਾ ਸੰਵਿਧਾਨ ਅਧਿਐਨ ਕਰਕੇ ਸਾਡੇ ਦੇਸ਼ ਦਾ ਸੰਵਿਧਾਨ ਬਣਾਇਆ? ਦੇਸ਼ਾਂ ਦੀ ਗਿਣਤੀ ਸੀ 60 ਦੇਸ਼ਾਂ ਦਾ ਸੰਵਿਧਾਨ ਅਧਿਐਨ ਕੀਤਾ ਗਿਆ। ਸੋ ਇਹ ਸੀ ਮੇਰੀ ਛੋਟੀ ਜਿਹੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਕਰ ਦਿਓ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜਾਵੇ। ਧੰਨਵਾਦ ਜੀ।